ਬੀਤੇ ਸਮੇਂ ਦੌਰਾਨ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੀਆਂ ਚੋਰੀਆਂ ਹੋਈਆਂ ਟਰਾਲੀਆਂ ਅਤੇ ਹੋਰ ਸਮਾਨ ਦਾ ਮਾਮਲਾ ਦਿਨੋਂ ਦਿਨ ਭਖਦਾ ਹੀ ਜਾ ਰਿਹਾ ਹੈ, ਜਿਸ ਤਹਿਤ ਨਾਭਾ ਵਿਖੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਵੱਲੋਂ ਨਗਰ ਕੌਂਸਲ ਨਾਭਾ ਦੇ ਈ ਓ ਕਾਰਜ ਸਾਧਕ ਅਫਸਰ ਦੀ ਕੋਠੀ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਆਗੂਆਂ ਦਾ ਸ਼ੱਕ ਜ਼ਾਹਰ ਹੈ ਕਰਦਿਆਂ ਉਹਨਾਂ ਨੇ ਕਿਹਾ ਕਿ ਸਾਨੂੰ ਸ਼ੱਕ ਹੈ ਕਿ ਈਓ ਦੀ ਕੋਠੀ ਅੰਦਰ ਸ਼ੰਭੂ ਬਾਰਡਰ ਤੋਂ ਚੋਰੀਆਂ ਹੋਈਆਂ ਟਰਾਲੀਆਂ ਤੇ ਹੋਰ ਸਮਾਨ ਅੰਦਰ ਦੱਬਿਆ ਹੋਇਆ ਹੈ, ਜਿਹਦੇ ਆਧਾਰ ਤੇ ਅਸੀਂ ਇਸ ਬਾਬਤ ਸੀਆਈਏ ਪਟਿਆਲਾ ਨੂੰ ਦਰਖਾਸਤ ਦਿੱਤੀ ਹੈ। ਜਦੋਂ ਤੱਕ ਇੱਥੋਂ ਸੀਆਈਏ ਪਟਿਆਲਾ ਸਮਾਨ ਬਰਾਮਦ ਨਹੀਂ ਕਰਵਾਉਂਦੀ ਅਤੇ ਜਦੋਂ ਤੱਕ ਸਾਡੀ ਤਸੱਲੀ ਨਹੀਂ ਹੁੰਦੀ, ਉਦੋਂ ਤੱਕ ਧਰਨਾ ਜਾਰੀ ਰਹੇਗਾ। ਇਸ ਮੌਕੇ ਤੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਬਲਾਕ ਪ੍ਰਧਾਨ ਕਮਦੂਰ ਸਿੰਘ ਅਤੇ ਬਲਾਕ ਸਕੱਤਰ ਚਮਕੌਰ ਸਿੰਘ ਨੇ ਕਿਹਾ ਕਿ ਸ਼ੰਭੂ ਬਾਰਡਰ ਧਰਨੇ ਦੌਰਾਨ ਸਾਡੀਆਂ ਟਰਾਲੀਆਂ ਤੇ ਹੋਰ ਸਮਾਨ ਜੋ ਚੋਰੀ ਹੋ ਗਿਆ ਸੀ, ਸਾਨੂੰ ਸ਼ੱਕ ਹੈ ਕਿ ਇਹ ਸਮਾਨ ਨਾਭਾ ਨਗਰ ਕੌਂਸਲ ਕਾਰਜ ਸਾਧਕ ਅਫਸਰ ਦੀ ਕੋਠੀ ਦੇ ਅੰਦਰ ਹੀ ਦੱਬਿਆ ਹੋਇਆ ਹੈ, ਕਿਉਂਕਿ ਬੀਤੇ ਸਮੇਂ ਦੌਰਾਨ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੇ ਖਿਲਾਫ ਟਰਾਲੀ ਚੋਰੀਆਂ ਨੂੰ ਲੈ ਕੇ ਉਸ ਦੇ ਖਿਲਾਫ ਪਹਿਲਾਂ ਹੀ ਮਾਮਲਾ ਦਰਜ ਹੈ ਤੇ ਸਾਨੂੰ ਸ਼ੱਕ ਹੈ ਕਿ ਹੋਰ ਸਮਾਨ ਵੀ ਸਾਡਾ ਕਾਰਜ ਸਾਧਕ ਅਫਸਰ ਦੀ ਕੋਠੀ ਦੇ ਅੰਦਰ ਦੱਬਿਆ ਹੋ ਸਕਦਾ ਹੈ। ਇਸ ਸੰਬੰਧੀ ਸੀਆਈਏ ਸਟਾਫ ਪਟਿਆਲਾ ਨੂੰ ਦਰਖਾਸਤ ਦੇ ਚੁੱਕੇ ਹਾਂ। ਜਦੋਂ ਤੱਕ ਸੀਆਈਏ ਸਟਾਫ ਪਟਿਆਲਾ ਸਮਾਨ ਪ੍ਰਾਪਤ ਨਹੀਂ ਕਰਵਾਉਂਦੀ ਜਾਂ ਫਿਰ ਸਾਡੀ ਤਸੱਲੀ ਨਹੀਂ ਹੁੰਦੀ, ਧਰਨਾ ਇਸੇ ਤਰ੍ਹਾਂ ਹੀ ਜਾਰੀ ਰਹੂਗਾ। ਇਸ ਮੌਕੇ ਤੇ ਕਾਰਜ ਸਾਧਕ ਅਫਸਰ ਈਓ ਗੁਰਚਰਨ ਸਿੰਘ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਗੱਲ ਕਿਸਾਨ ਕਰ ਰਹੇ ਨੇ, ਇਸ ਤਰ੍ਹਾਂ ਦਾ ਕੋਈ ਵੀ ਗੱਲ ਨਹੀਂ, ਪਰ ਫਿਰ ਵੀ ਅਸੀਂ ਕਿਸਾਨਾਂ ਦਾ ਸਾਥ ਦੇ ਰਹੇ ਹਾਂ। ਪਰ ਇਹ ਕੋਠੀ ਤਾਂ ਮੇਰੇ ਨਾਮ ਨਹੀਂ ਹੈ, ਪਰ ਮੇਰਾ ਪਿੰਡ ਨੇੜੇ ਹੈ, ਪਰ ਇਹ ਕੋਠੀ ਮੇਰੇ ਵਰਤੋਂ ਦੇ ਵਿੱਚ ਨਹੀਂ ਹੈ। ਇਸ ਕੋਠੀ ਦੇ ਵਿੱਚ ਸਿਰਫ ਸਾਡੀ ਸਰਕਾਰੀ ਮਸ਼ੀਨਰੀ ਖੜ੍ਹੀ ਹੈ। ਇਸ ਮੌਕੇ ਤੇ ਪਟਿਆਲੇ ਦੇ ਸੀਆਈਏ ਸਟਾਫ ਦੇ ਇੰਚਾਰਜ ਦਵਿੰਦਰ ਸਿੰਘ ਨੇ ਕਿਹਾ ਕਿ ਇਸ ਸੰਬੰਧੀ ਅਸੀਂ ਜਾਂਚ ਕਰ ਰਹੇ ਹਾਂ ਅਤੇ ਜਲਦੀ ਹੀ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿੱਤਾ ਜਾਵੇਗਾ।
ਇਹਦੇ ਵਿੱਚੋਂ ਜਿਹੜੀਆਂ ਸ਼ੰਭੂ ਤੋਂ ਚੋਰੀ ਟਰਾਲੀਆਂ ਹੋਈਆਂ ਸੀਗੀਆਂ, ਉਹਨਾਂ ਦਾ ਸਮਾਨ ਆਪਾਂ ਬਰਾਮਦ ਇੱਥੇ ਦੇ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਸੀਗਾ, ਉਹਦੇ ਆਪਾਂ ਵਰਕਸ਼ਾਪ ਚੋਂ ਮਾਲ ਜਿਹੜਾ ਬਰਾਮਦ ਕੀਤਾ ਸੀਗਾ। ਸੋ ਉਸ ਜਿਹੜੀ ਕਾਰਵਾਈ ਆ, ਉਹ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਾਰਵਾਈ ਢਿੱਲੀ ਹੋਣ ਕਾਰਨ ਅਸੀਂ ਵੀ ਉਸੇ ਤਰ੍ਹਾਂ ਉਸੇ ਜਿਹੜਾ ਮਸਲਾ ਸੀਗਾ ਚੋਰੀ ਦਾ, ਉਹਦੀ ਗੱਲ ਲੱਗੇ ਹੋਏ ਸੀ। ਸਾਨੂੰ ਜਾਣੀ ਸੂਤਰਾਂ ਤੋਂ ਪਤਾ ਲੱਗਿਆ ਵੀ ਹਜੇ ਵੀ ਕਾਫੀ ਸਮਾਨ ਆ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਪਿਆ। ਸੋ ਅਸੀਂ ਜਿਹੜਾ ਸੀਆਈਏ ਸਟਾਫ ਪਟਿਆਲਾ ਨੂੰ ਇਹ ਕੇਸ ਦਿੱਤਾ ਹੋਇਆ, ਉਹਨਾਂ ਕੋਲੇ ਅਪੀਲ ਕੀਤੀ ਆ। ਉਹਨਾਂ ਦੇ ਅਫਸਰ ਸਾਹਿਬ ਵੀ ਆਏ ਆ, ਉਹ ਪਤਾ ਨਹੀਂ ਕਿਸ ਗੱਲ ਤੋਂ ਭੱਜ ਕੇ ਕਹਿੰਦੇ ਜੀ ਅਸੀਂ ਤਾਂ ਤਾਹਾਂ ਇਹ ਐਸਡੀਐਮ ਤੋਂ ਮਨਜ਼ੂਰੀ ਲੈ ਕੇ ਫੇਰ ਜਾ ਕੇ ਅਸੀਂ ਇਹ ਮਤਲਬ ਜਿਹੜੀ ਕਾਰਵਾਈ ਪਾਵਾਂਗੇ। ਜਾਣੀ ਅਸੀਂ ਚਾਹੁੰਦੇ ਆ ਵੀ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਈਓ ਜਿਹੜਾ ਇੱਥੇ ਦਾ ਗੁਰਚਰਨ ਸਿੰਘ ਆ, ਉਹਦੀ ਕੋਠੀ ਦੇ ਲਾਗੇ ਸਾਗੇ ਕਾਫੀ ਸਮਾਨ ਆ ਜਿਹੜਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ, ਕਿਉਂਕਿ ਅਸੀਂ ਲਗਭਗ ਦੋ ਮਹੀਨੇ ਤੋਂ ਜਿਹੜਾ ਸੀਆਈਏ ਸਟਾਫ ਆ ਉਹਨੂੰ ਇਹ ਬੇ- ਬੇਨਤੀਆਂ ਕਰ ਰਹੇ ਤੇ ਵੀ ਸਾਡਾ ਸਮਾਨ ਜਿਹੜਾ ਬਰਾਮਦ ਕਰਾਇਆ ਜਾਵੇ।
ਪਰ ਉਹਨਾਂ ਨੇ ਅੱਜ ਬਾਈ ਟਾਈਮ ਦਿੱਤਾ, ਜਦੋਂ ਮੌਕੇ ਤੇ ਆ ਕੇ ਉਹਨਾਂ ਨੂੰ ਅਸੀਂ ਦੱਸਿਆ ਵੀ ਇਸ ਹਾਲਤ 'ਚ ਸਾਡਾ ਸਮਾਨ ਪਿਆ, ਉਹ ਭੱਜ ਗਏ। ਪਰ ਅੱਜ ਤੋਂ ਹੀ ਅਸੀਂ ਇਹ ਪੱਕਾ ਮੋਰਚਾ, ਦਿਨ ਰਾਤ ਅਸੀਂ ਉਰੇ ਨਿਗਰਾਨੀ ਕਰਕੇ ਆਪਣੇ ਸਮਾਨ ਦੀ ਸਾਨੂੰ ਬੈਠਣਾ ਪਊਗਾ, ਔਰ ਜਿੰਨਾ ਚਿਰ ਇਹ ਸਮਾਨ ਨਹੀਂ ਬਰਾਮਦ ਹੁੰਦਾ ਓਨਾ ਚਿਰ ਬਾਈ ਅਸੀਂ ਉਰੇ ਹਾਜ਼ਰ ਹਾਂ।
ਸਮਾਨ ਕੀ ਆ? ਸਮਾਨ ਤਾਂ ਦੱਸੋ ਵੀ ਹੈ ਕੀ?
ਸਮਾਨ ਸਾਡੀਆਂ ਟਰਾਲੀਆਂ ਦਾ ਬਾਈ, ਬਿੱਡ ਨੇ, ਡਾਲੇ ਨੇ, ਗਾਡਰ ਨੇ, ਹੋਰ ਵੀ ਬਹੁਤ ਸਾਰਾ। ਜਾਣੀ ਜਿਹੜੀਆਂ ਸੰਭੂ ਤੋਂ ਟਰਾਲੀਆਂ ਆਈਆਂ ਬਾਈ, ਉਹ ਖਾਲੀ ਨਹੀਂ ਆਈਆਂ, ਉੱਥੋਂ ਭਰ ਕੇ ਆਈਆਂ। ਸਾਨੂੰ ਤਾਂ ਇਹ ਪਤਾ ਵੀ ਏਸੀ ਵੀ ਉਹਦੇ ਵਿੱਚ ਨੇ, ਕੂਲਰ ਵੀ ਉਹਦੇ ਵਿੱਚ ਨੇ, ਹੋਰ ਤਾਂ ਹੋਰ ਸਾਡੀ ਜਿਹੜੀ ਖੰਡ ਸ਼ੱਕਰ, ਜਿਹੜਾ ਹੋਰ ਸਮਾਨ ਸੀਗਾ, ਜਾਣੀ ਜਿਹੜਾ ਤਾਂ ਇਹਨਾਂ ਦੇ ਵਰਤੋਂ 'ਚ ਆ ਗਿਆ ਬਾਈ, ਉਹ ਤਾਂ ਇਹਨਾਂ ਨੇ ਵਰਤ ਲਿਆ। ਬਾਕੀ ਬਚਦਾ ਸਮਾਨ ਜਿਹੜਾ ਮਲਬਾ, ਉਹ ਇੱਥੇ ਇਹਨਾਂ ਨੇ ਸਟੋਰ ਕਰ ਲਿਆ। ਸੋ ਉਹ ਸਮਾਨ ਹੁਣ ਦੇਖਦੇ ਆ ਕਦੋਂ ਕਢਵਾ ਕੇ ਦਿੰਦੇ ਆ, ਓਨਾ ਚਿਰ ਸਾਡਾ ਜਿਹੜਾ ਇਹ ਸੰਘਰਸ਼ ਆ ਜਾਰੀ ਰਹੂਗਾ। ਸੋ ਇਹੀ ਬੇਨਤੀ ਨੇ ਬਾਈ।
ਹਾਂਜੀ ਬਾਈ ਜੀ, ਇਹ ਕਿਉਂਕਿ ਇਕੱਲੀਆਂ ਟਰਾਲੀਆਂ ਨਹੀਂ, ਜਿਵੇਂ ਬਾਈ ਨੇ ਦੱਸਿਆ ਬਾਈ, ਸਾਡੀ ਚੀਨੀ, ਚਾਹ ਪੱਤੀ, ਕਸ ਕਸਹਿਰੇ, ਸਾਡੀ ਜਿਹੜੀ ਹਰ ਘਰ ਦੀ ਜ਼ਰੂਰਤ ਦੀ ਚੀਜ਼ ਹੁੰਦੀ ਆ, ਉਹ ਸਾਡੀਆਂ ਟਰਾਲੀਆਂ ਵਿੱਚ ਸੀ, ਉਹ ਨਾਭੇ ਦੇ ਵਿੱਚ ਆਈ ਆ। ਸੋ ਜਿਹੜੇ ਉਰੇ ਦੋ ਟਰੈਕਟਰ ਗਏ ਸੀ, ਜਿਵੇਂ ਬਾਈ ਨੇ ਦੱਸਿਆ ਨਗਰ ਕੌਂਸਲ ਦੇ, ਪਰ ਉਹ ਦੋ ਟਰਾਲੀਆਂ ਬਰਾਮਦ ਹੋ ਗਈਆਂ। ਤੀਜੀ ਟਰਾਲੀ ਸਾਡੀ ਖੇਤਾਂ ਵਿੱਚ ਲਵਾਰਸ ਖੜੀ ਮਿਲੀ ਆ। ਉਹ ਜਾਂਚ ਦਾ ਵਿਸ਼ਾ ਇੱਕ, ਜਿਹਦੇ ਲਵੇ ਵੀ ਜਾਂਚ ਆ ਉਹ ਜਾਂਚ ਕਰੇ ਵੀ ਉਹ ਤੀਜੀ ਟਰਾਲੀ ਉਹ ਕੌਣ ਲੈ ਕੇ ਆਇਆ। ਹੋਰ ਵੀ ਬਹੁਤ ਸਮਾਨ ਆ ਨਾਭੇ ਦੇ ਵਿੱਚ ਜਿਹੜਾ ਪਰਾਂ ਉਰਾਂ ਖੜਾ, ਜਾਂ ਇੱਥੇ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ। ਸੋ ਥੋੜ੍ਹੇ ਸਮੇਂ ਦੇ ਵਿੱਚ ਪ੍ਰਸ਼ਾਸਨ ਕਢਵਾਉਂਦਾ ਨਹੀਂ, ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ।
ਇੱਥੇ ਕੀ ਸਮਾਨ ਆ? ਇੱਥੇ ਕੀ ਤੁਸੀਂ ਕਹਿੰਦੇ ਹੋ ਵੀ ਇੱਥੇ ਕੀ ਸਮਾਨ?
ਕੀ ਸ਼ੱਕ ਲੱਗਦਾ ਕੀ ਹੈ?
ਇਹ ਸ਼ੱਕ ਦੇ ਆਧਾਰ ਤੇ ਵੀਰੇ, ਜਿਵੇਂ ਸਾਡੇ ਏਸੀ, ਕੂਲਰ, ਫਰਿੱਜ, ਭੱਠੀਆਂ, ਸਿਲੰਡਰ, ਉਹ ਵੀ ਹੋ ਸਕਦੇ ਨੇ ਉਰੇ। ਕਿਸਾਨਾਂ ਦਾ ਜਿਹੜੀਆਂ ਟਰਾਲੀਆਂ ਨੇ ਭਰਾਵੋ, ਇਹ ਪੌਣੇ ਚਾਰ ਕਰੋੜ ਦੇ ਕਰੀਬ ਜਿਹੜਾ ਸਾਡਾ ਸਮਾਨ ਆ ਉਹ ਸੰਭੂ ਤੋਂ ਚੋਰੀ ਹੋਇਆ, ਇਕੱਲੇ ਸੰਭੂ ਬਾਰਡਰ ਤੋਂ। ਇਹ ਥੋੜ੍ਹਾ ਸਮਾਨ ਨਹੀਂ, ਬਹੁਤ ਵੱਡਾ ਸਮਾਨ ਆ।
ਜੋ ਇਹਨਾਂ ਨੇ ਧਰਨਾ ਲਾਇਆ, ਕੋਈ ਗੱਲ ਨਹੀਂ ਜੀ, ਦੇਖਦੇ ਹਾਂ। ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਇਹੀ ਦੱਸ ਰਹੇ ਨੇ ਕਿਸਾਨ ਨੇ ਵੀ ਪਟਾ ਕੇ ਦੇਖਾਂਗੇ, ਜੋ ਹੋਊਗਾ ਜੀ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਹਾਂ ਇਹਨਾਂ ਦੇ ਨਾਲ।
ਪਟਾਕੇ ਮੀਨਸ ਧਰਤੀ ਦੱਬਿਆ ਪਿਆ ਜੀ ਕੁਛ?
ਕਹਿ ਰਹੇ ਨੇ ਜੀ ਇਹ।
ਅੱਛਾ ਜੀ।
ਮੇਰੇ ਮੁਤਾਬਕ ਕੁਛ ਵੀ ਨਹੀਂ ਹੈਗਾ ਜੀ ਉੱਥੇ।
ਅੱਛਾ।
ਕੋਈ ਗੱਲ ਨਹੀਂ ਜੀ, ਅਸੀਂ ਕੋਆਪਰੇਟ ਕਰਾਂਗੇ ਜੇ ਕੁਛ ਹੈਗਾ ਤਾਂ, ਕੋਈ ਇਹੋ ਜਿਹੀ ਗੱਲ ਨਹੀਂ।
ਕੋਠੀ ਤੁਹਾਡੀ ਵਰਤੋਂ 'ਚ ਹੈਗੀ ਸੀ? ਤੁਸੀਂ ਇੱਥੇ ਰਹਿੰਦੇ ਸੀ?
ਨਹੀਂ, ਮੈਂ ਨਹੀਂ ਕਦੇ ਰਿਹਾ ਜੀ ਉਰੇ, ਕਦੇ ਵੀ ਨਹੀਂ ਰਿਹਾ ਜੀ।
ਅੱਛਾ ਜੀ।
ਮੇਰਾ ਨੇੜੇ ਹੀ ਪਿੰਡ ਹੈ, ਅੱਠ ਕਿਲੋਮੀਟਰ ਦੂਰ, ਮੈਂ ਆਪਣੇ ਪਿੰਡ ਜਾਂਦਾ ਜੀ ਡੇਲੀ।
ਤੁਸੀਂ ਫਿਰ ਕਦੀ ਕੋਠੀ ਚੈੱਕ ਨਹੀਂ ਕਰੀ?
ਇਹ ਕੋਠੀ ਕਿ ਨਹੀਂ, ਕੋਠੀ ਕਿਸੇ ਕੋਈ ਹੋਰ ਯੂਜ਼ ਕਰ ਰਿਹਾ ਸੀ ਤੁਹਾਡੀ ਗੈਰ ਹਾਜ਼ਰੀ?
ਨਹੀਂ ਜੀ, ਸਾਡੀ ਉੱਥੇ ਮਸ਼ੀਨਰੀ ਖੜ੍ਹਦੀ ਸੀਗੀ ਜੀ। ਟਰਾਲੀ ਆ ਕਬਾੜ ਦੀ ਟਰਾਲੀ ਆ, ਉਹ ਕੂੜੇ ਵਾਲੀ ਟਰਾਲੀ ਦਾ ਹੈ।
ਨਹੀਂ, ਹੁਣ ਤਾਂ ਕੋਈ ਕੰਪਲੇਂਟ ਨਹੀਂ ਨਵੀਂ।
ਹੂੰ ਹੂੰ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ ਹੈ ਹੁਣ?
ਹਾਂਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਅਜੇ।
ਹੂੰ ਹੂੰ
ਹਾਂਜੀ, ਚੱਲ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਆਏ ਸੀ ਅਸੀਂ।
ਅੱਜ ਤੁਸੀਂ ਕਿਸ ਬਾਬਤ ਆਏ ਹੋ ਜੀ ਇੱਥੇ? ਅੱਛਾ ਜੀ, ਕੀ ਮੈਮ ਕੀ ਹੈ ਜੀ, ਪੂਰਾ ਡਿਟੇਲ 'ਚ ਦੱਸ ਦਿਓ।
ਹਾਂਜੀ, ਨਹੀਂ ਉਹ ਚਲੋ ਜੇ ਠੀਕ ਇਨਵੈਸਟੀਗੇਸ਼ਨ ਦੀਆਂ ਹੁੰਦੀਆਂ, ਆਪਾਂ ਸਾਰੀ ਡਿਟੇਲ ਨਹੀਂ ਦੱਸ ਸਕਦੇ ਇਸ ਵੇਲੇ।
ਹੂੰ ਹੂੰ।
ਇਨਵੈਸਟੀਗੇਸ਼ਨ ਦੇ ਸੰਬੰਧ 'ਚ ਆਏ ਹਾਂ ਜੀ।